ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੁੰਗ। ਚੁੰਗ ਪਿੰਡ ਤੋਂ ਦੋਸਤੋ ਭੈਣੀ ਸੜਕ ਦੇ ਉੱਪਰ ਦੋਸਤੋ ਪਹਿਲੇ ਖੱਬੇ ਹੱਥ ਜਿਹੜੀ ਸੜਕ ਹੈਗੀ ਆ, ਬਾਈ ਹੋਰੀ ਰਾਮ ਸਿੰਘ ਹੋਣਾ ਦੇ ਘਰੇ ਆਏ ਆ।
ਮਾਲੀ ਦਿਖਾਉਣਾ ਦੋਸਤੋ ਤੁਹਾਨੂੰ, ਕੱਟਾ ਦਿਖਾਵਾਂਗੇ, ਉਮਰ ਪੂਰੀ ਏਜ ਭਾਜੀ ਹੁਣਾਂ ਨਾਲ ਗੱਲਬਾਤ ਕਰਕੇ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਮਦਰ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇਸ ਮਾਲੀ ਦੀ ਜਿਹੜੀ ਮਦਰ ਹੈਗੀ ਆ ਮੋਹਰਾ ਦੇ ਵਿੱਚ ਮਾਲੀ ਆ। ਪੂਰੀ ਡਿਟੇਲ, ਉਮਰ, ਏਜ, ਰੇਟ, ਭਾਅ ਪੜਤਾ ਕੀ ਹੋਵੇਗਾ, ਸੇਲ ਵਿਕਰੀ ਦੇ ਲਈ ਦੋਸਤੋ ਇਸ ਦੀ ਜਿਹੜੀ ਅਵੇਲੇਬਿਲਟੀ ਆ, ਵਿਕਾਊ ਹੈਗਾ ਮਾਲੀ, ਸੇਲ ਦੇ ਲਈ ਲਾਇਆ ਹੈਗਾ ਸਰਦਾਰ ਸਾਹਿਬ ਹੋਣਾ ਨੇ। ਮਾਲੀ ਤੁਸੀਂ ਖਰੀਦ ਸਕਦੇ ਹੋ। ਮਦਰ ਇਸ ਦੀ ਨਾਲ ਹੈਗੀ ਆ, ਇਸੇ ਘਰੇ ਤੁਸੀਂ ਜਿਹੜੀ ਮਦਰ ਆ ਚੁਆਈ ਤੇ ਬਿਲਕੁਲ ਹੈਗੀ ਆ। ਕੀ ਮਦਰ ਦਾ ਰਿਕਾਰਡ ਹੈਗਾ ਮਿਲਕ, ਪੂਰੀ ਗੱਲਬਾਤ ਕਰਾਂਗੇ। ਖਾਸ ਤੌਰ 'ਤੇ ਦੋਸਤੋ ਜਿਹੜੀ ਤਹਿਸੀਲ ਪੱਟੀ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਖੇਮਕਰਨ ਰੋਡ ਆਉਂਦੇ ਸਮੇਂ ਦੋਸਤੋ ਚੁੰਗ ਪਿੰਡ ਤੁਸੀਂ ਮੇਨ ਗੇਟ ਐਂਟਰੀ ਤੋਂ ਜਿਹੜੀ ਦੋਸਤੋ ਪਿੰਡ ਵਿਜ਼ਿਟ ਕਰਨੀ ਹੈਗੀ ਆ ਪਿੰਡ ਚੁੰਗ। ਚੁੰਗ ਪਿੰਡ ਪਿੰਡ ਤੋਂ ਜਿਹੜੀ ਦੋਸਤੋ ਭੈਣੀ ਰੋਡ ਦੇ ਉੱਪਰ ਪਹਿਲਾ ਖੱਬੇ ਹੱਥ ਰਸਤਾ ਹੈਗਾ ਸਿੱਧਾ, ਭਾਜੀ ਹੁਣਾਂ ਦੀਆਂ ਬਿਲਕੁਲ ਬਾਈਕਾਂ, ਖਾਸ ਤੌਰ 'ਤੇ ਖੇਤਾਂ ਦੇ ਵਿੱਚ ਬਾਈਕਾਂ ਨੇ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਨੰਬਰ ਲਗਾਤਾਰ ਜਿਹੜੇ ਸਕਰੀਨ 'ਤੇ ਚੱਲ ਰਹੇ ਆ, ਨੰਬਰਾਂ 'ਤੇ ਸੰਪਰਕ ਕਰਕੇ ਜਿਹੜੀ ਆ ਦੋਸਤੋ ਤੁਸੀਂ ਗੱਲਬਾਤ ਕਰ ਸਕਦੇ ਹੋ। ਮਾਲੀ ਜਿਹੜਾ ਦੋਸਤੋ ਮੋਹਰਾ ਦੇ ਵਿੱਚ ਆ, ਖਾਸ ਤੌਰ 'ਤੇ ਉਹ ਵੀਰ ਤੁਸੀਂ ਸੰਪਰਕ ਕਰਿਓ ਜਿਨ੍ਹਾਂ ਨੇ ਅੱਗੇ ਬਰੀਡ ਪਰਪਸ ਦੇ ਉੱਪਰ ਜਿਹੜਾ ਵਰਕ ਕਰਨਾ ਹੈਗਾ। ਮੋਹਰਾ ਦਾ ਮਾਲੀ ਜੀ ਖਰੀਦ ਸਕਦੇ ਹੋ, ਚੰਗੇ ਮਿਲਕ ਰਿਕਾਰਡ ਵਾਲਾ। ਕਈ ਵਾਰ ਕੀ ਹੁੰਦਾ ਵੀ ਮਾਲੀ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਕੇ ਪਾ ਰਹੇ ਹੁੰਦੇ ਆ, ਉਥੋਂ ਜਿਹੜੀ ਮਦਰ ਹੁੰਦੀ ਆ ਦੋਸਤੋ, ਕਈ ਵਾਰ ਸੇਲ ਕਹਿ ਦਿੱਤੀ ਜਾਂਦੀ ਵੀ ਸੇਲ ਆ, ਵਿਕ ਗਈ ਹੈ ਨਾ। ਪਰ ਇੱਥੇ ਜਿਹੜੀ ਇਸਦੀ ਮਦਰ ਬਿਲਕੁਲ ਆਪਣੇ ਕੋਲ ਆ, ਦੁੱਧ 'ਤੇ ਬਿਲਕੁਲ ਚੱਲਣ ਡਈ ਆ। ਤਕਰੀਬਨ ਕਿੰਨੇ ਸਮੇਂ 'ਤੇ ਹੁਣ ਸਮਾਂ ਕਿੰਨਾ ਹੋ ਗਿਆ ਸੂਈ ਨੂੰ, ਉਹ ਵੀ ਗੱਲਬਾਤ ਕਰਾਂਗੇ। ਅਤੇ ਆ ਜਾਓ ਮਿਲਾਉਂਦੇ ਹਾਂ ਤੁਹਾਨੂੰ ਆਪਾਂ ਮਾਲਕ ਦੇ ਨਾਲ, ਓਨਰ ਦੇ ਨਾਲ ਪੂਰੀ ਗੱਲਬਾਤ ਕਰ ਲਵਾਂਗੇ। ਵੱਡਾ ਐਕਸਟਰਾ ਆਰਡੀਨਰੀ ਆ, ਫੁੱਲ ਵੱਡੀ ਹਾਈਟ ਦੇ ਵਿੱਚ ਜਿਹੜਾ ਦੋਸਤੋ ਇਹ ਮਾਲੀ ਹੈਗਾ। ਕੱਟੇ ਦੀ ਉਮਰ ਜਾਂ ਉਮਰ ਜੇਕਰ ਦੇਖੀਏ ਤਾਂ ਹਜੇ ਜਵਾਨ ਨਹੀਂ ਗਾ, ਕੱਦ ਕਾਠੀ ਹਜੇ ਹੋਰ ਵੀ ਗਰੋਥ ਕਰਨੀ ਆ। ਅਤੇ ਹੁਣ ਮੌਕੇ 'ਤੇ ਤੁਸੀਂ ਆਪ ਜਿਹੜਾ ਦੋਸਤੋ ਆ ਕੇ ਵੇਖ ਸਕਦੇ ਹੋ, ਫੁੱਲ ਵੱਡੀ ਹਾਈਟ ਦੇ ਵਿੱਚ ਜਿਹੜਾ ਇਹ ਮਾਲੀ ਹੈਗਾ ਅਤੇ ਸੇਲ ਦੇ ਲਈ ਜਿਹੜਾ ਦੋਸਤੋ ਅਵੇਲੇਬਲ ਹੈਗਾ। ਸੋ ਚਾਹਵਾਨ ਵੀਰ ਤੁਸੀਂ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਜਿਸ ਵੀ ਵੀਰ ਨੇ ਅੱਗੇ ਜਿਹੜਾ ਸੇਲ ਪਰਚੇਜ਼ ਕਰਨਾ ਹੈਗਾ, ਬਾਏ ਕਰਨਾ, ਖਰੀਦਣਾ, ਉਹ ਤੁਸੀਂ ਜਿਹੜਾ ਦੋਸਤੋ ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਆਜੋ ਮਿਲਾਉਂਦੇ ਹਾਂ ਤੁਹਾਨੂੰ ਮਾਲਕ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਇੱਕ ਭਾਜੀ ਪਿੰਡ ਦੇ ਵਿੱਚ ਹੀ ਆਪਾਂ ਬੈਠੇ ਹਾਂ, ਨਾਲ ਜਿੱਦਾਂ ਮਾੜੀ ਮਾੜੀ ਮੇਘਾ ਨਾਲ ਪਿੰਡ ਆ ਗਿਆ, ਠੀਕ ਆ, ਅਤੇ ਇੱਧਰ ਪਹਿਲਵਾਨ ਕੇ ਦਰਾਜ ਕੇ ਵੀ ਨਾਲ ਪਿੰਡ ਆ, ਠੀਕ ਆ, ਅਤੇ ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ 'ਤੇ ਹੈਗਾ, ਚੇਲਾ ਪਿੰਡ ਬਿਲਕੁਲ ਲਾਗੇ ਹੋਊਗਾ ਜੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਲਾਗੇ।
ਅਤੇ ਇਹ ਮਾਲੀ ਆਪਣਾ ਸਰਦਾਰ ਸਾਹਿਬ ਦੱਸੋ ਵੀ ਹੈ ਘਰ ਦਾ ਮਾਲੀ ਹੈ, ਬੱਚਾ ਪਾਲਿਆ ਸੀਗਾ?
ਹਾਂਜੀ, ਘਰ ਦਾ ਜੀ।
ਘਰ ਦਾ ਬੱਚਾ ਪਾਲਿਆ ਸੀਗਾ।
ਹਾਂਜੀ।
ਉਮਰ ਤਕਰੀਬਨ ਕਿੰਨੀ ਹੋ ਗਈ ਹੈ ਜੀ ਕੱਟੇ ਦੀ?
ਸਵਾ ਤਿੰਨ ਸਾਲ ਜੀ।
ਸਵਾ ਤਿੰਨ ਸਾਲ। ਅਤੇ ਦੰਦੋਂ ਚੌਗਾ ਹੋਵੇਗਾ ਹੈ ਨਾ ਜੀ?
ਹਾਂਜੀ।
ਚਾਰ ਦੰਦ ਦਾ। ਅਤੇ ਮਦਰ ਵੀ ਇਹਦੀ ਆਪਣੇ ਕੋਲ ਹੀ ਹੈ, ਮਾਂ ਇਹਦੀ?
ਹਾਂਜੀ ਹਾਂਜੀ, ਕੋਲ ਹੀ।
ਠੀਕ ਹੈ। ਮਦਰ ਦਾ ਮਿਲਕ ਦੱਸ ਸਕਦੇ ਹੋ ਜੀ, ਮਦਰ ਦਾ ਹੁਣ ਕਿੰਨੇ 'ਤੇ ਚੱਲ ਰਹੀ ਹੈ ਦੁੱਧ 'ਤੇ?
ਹਾਂਜੀ, ਪੰਦਰਾਂ ਦੇ।
ਪੰਦਰਾਂ 'ਤੇ। ਕਿੰਨਵੇਂ ਸੂਬੇ ਦਾ ਬੱਚਾ ਜੀ ਇਹ ਮਦਰ ਦਾ?
ਇਹ ਜੀ ਚੌਥੇ ਸੂਏ।
ਚੌਥੇ ਸੂਬੇ ਦਾ।
ਹਾਂਜੀ।
ਅਤੇ ਉਸੇ ਮਾਂ ਦੀਆਂ ਮਤਲਬ ਕਿ ਇਹਦੀਆਂ ਭੈਣਾਂ ਵੀ ਜਿਹੜੀਆਂ ਆਪਣੇ ਕੋਲ ਹੈਗੀਆਂ ਨੇ, ਮਾਲੀ ਦੀ ਭੈਣ, ਮਦਰ ਦੀ ਜਿਹੜੀ ਬੱਚੀ ਆ ਉਹ ਵੀ ਤੁਹਾਡੇ ਕੋਲ ਹੈਗੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਅਤੇ ਕੱਦ ਕਾਠੀ ਵੈਸੇ ਮਾਂ ਤੋਂ ਵੀ ਜਿਹੜਾ ਉੱਪਰ ਕੱਦ ਕਾਠ ਕਰ ਗਿਆ ਜੀ ਮਾਲੀ,
ਕੱਦ ਕਾਠ ਉੱਚੇ, ਮਾਂ ਤੋਂ ਵੀ ਉੱਪਰ ਆ।
ਹੈ ਨਾ? ਗਿੱਠ ਉੱਚਾ ਕਾ ਮਾਂ ਤੋਂ ਉੱਚਾ ਕੱਦ ਕਾਠ ਆ ਜੀ, ਠੀਕ ਹੈ ਜੀ।
ਮਾਂ ਤੋਂ ਵੀ। ਹਾਂਜੀ ਹਾਂਜੀ, ਉੱਪਰ ਆ ਮਾਂ ਤੋਂ।
ਮਦਰ ਇਹਦੀ ਫਿਰ ਜੀ ਇੱਧਰੋਂ ਹੀ ਆਪਾਂ ਪਰਚੇਜ ਕੀਤੀ ਸੀ, ਲਈ ਸੀ, ਜਾਂ ਘਰ ਦਾ ਰਵਾ ਆਪਣੇ ਤੁਰਿਆ ਆ ਰਿਹਾ ਜੀ ਸਟਾਰਟਿੰਗ ਤੋਂ?
ਨਹੀਂ, ਇਹ ਲਈ ਸੀ ਮੱਝ।
ਮੱਝ ਲਈ ਸੀ।
ਹਾਂਜੀ।
ਇਹ ਨਾਲ ਬੱਚਾ ਪੇਟ 'ਚ ਆਇਆ ਸੀ ਜਾਂ ਮਤਲਬ ਕਿ ਆਪਾਂ ਏ ਆਈ ਕਰਵਾਈ ਜਾਂ ਖੁਦ ਟੀਕਾ ਰਖਾਇਆ ਸੀਗਾ ਜੀ?
ਨਹੀਂ, ਇਹ ਮੁੜ ਕੇ ਸੀਮਨ ਭਰਾਇਆ ਹੈ।
ਸੀਮਨ ਭਰਵਾਇਆ ਸੀਗਾ।
ਹਾਂਜੀ।
ਤੇ ਕੁਛ ਸਰਦਾਰ ਸਾਹਿਬ ਇਹ ਤਾਂ ਪਤਾ ਹੈਗਾ ਵੀ ਕਿਸ ਸੀਮਨ ਦਾ ਬੱਚਾ ਜਾਂ ਹਰਿਆਣੇ ਦਾ ਮੋਹਰਾ ਦਾ ਕਿਸ ਸੀਮਨ ਦਾ ਬੱਚਾ?
ਹਾਂ, ਇਹ ਮੋਹਰਾ ਦਾ ਇੰਨਾ ਨਹੀਂ ਹੁਣ ਪਤਾ।
ਸੀਮਨ ਦਾ ਨਹੀਂ ਪਤਾ ਹੈ ਨਾ ਜੀ?
ਹਾਂ, ਸੀਮਨ ਦਾ ਨਹੀਂ।
ਬਾਕੀ ਦੋਸਤੋ ਮੈਂ ਇੱਕ ਵਾਰੀ ਤੁਸੀਂ ਤੁਹਾਨੂੰ ਜਿਹੜਾ ਦਿਖਾ ਦਿੰਦਾ ਇਹਨਾਂ ਬਿੰਨ, ਜਿਹੜੀ ਤੁਸੀਂ ਫੇਸ ਦੀ ਕੁਆਲਿਟੀ ਵੇਖੋਗੇ, ਮੱਥਾ ਵੇਖੋ ਵੀ ਬਿਲਕੁਲ ਚੌੜਾਈ ਵਿੱਚ ਮੱਥਾ ਹੈ, ਸਿੰਗੀ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ, ਪਤਲੀ ਜਿਹੀ ਸਿੰਗੀ, ਬਰੀਕ ਸਿੰਗੀ ਆ ਤੇ ਬਿਲਕੁਲ ਮੋੜ ਕੇ ਐਨ ਖੁੱਤੀ ਦੇ ਵਿੱਚ ਜਿਹੜਾ ਸਿੰਗ ਲੱਗਾ ਹੈਗਾ ਵੀ ਬਿਲਕੁਲ ਸਮੋਲ ਸਾਈਜ਼ ਆ, ਵੀ ਇੱਕ ਰੁਪਈਆ ਵੀ ਜਿਹੜਾ ਆਪਾਂ ਕਹਿ ਲਈਏ ਨਾ ਵੀ ਇੱਕ ਰੁਪਈਆ ਵੀ ਨਹੀਂ ਨਿਕਲਦਾ ਹੈਗਾ ਵਿੱਚੋਂ, ਉਸ ਤਰ੍ਹਾਂ ਦਾ ਜਿਹੜਾ ਸਿੰਗ ਆ।
ਹੂੰ। ਹੂੰ।
ਤੇ ਲੰਬਾਈ ਵੇਲ ਜਿਹੜੀ ਆ ਤੁਸੀਂ ਵੇਖ ਸਕਦੇ ਹੋ ਮਾਲੀ ਦੀ, ਕਾਫੀ ਜ਼ਿਆਦਾ ਲੰਬਾਈ ਵੇਲ ਪੱਖੋਂ ਲੰਮਾ ਕਾਫੀ ਜ਼ਿਆਦਾ ਹੈਗਾ ਤੇ ਉਚਾਈ ਜਿਹੜਾ ਕੱਦ ਕਾਠ ਹੈ ਉਹ ਵੀ ਬਖੂਬ ਹੈਗਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸਵਾ ਤਿੰਨ ਸਾਲ ਉਮਰ ਸਰਦਾਰ ਸਾਹਿਬ ਉਹਨਾਂ ਨੇ ਦੱਸੀ ਵੀ ਸਵਾ ਤਿੰਨ ਸਾਲ ਜਿਹੜੀ ਉਮਰ ਹੈਗੀ ਆ ਇਸ ਮਾਲੀ ਦੀ। ਤੇ ਮਦਰ ਦਾ ਜਿੱਦਾਂ ਭਾਜੀ ਦੱਸਤਾ ਵੀ ਦੁੱਧ ਪੰਦਰਾਂ ਕਿੱਲੋ ਆ ਜੀ।
ਹਾਂਜੀ।
ਤੇ ਹੁਣ ਨੈਟ ਇਹਦੀ ਮਦਰ ਆਪਣੇ ਕੋਲ ਸੂਈ ਆ, ਕਿੰਨੇ ਕੁ ਮਹੀਨੇ ਹੋ ਗਏ ਹੁਣ ਜਿਹੜੀ ਸੂਈ ਨੂੰ ਸੂਆ?
ਦੋ ਮਹੀਨੇ ਜੀ।
ਦੋ ਮਹੀਨੇ।
ਹਾਂਜੀ।
ਤੇ ਹੁਣ ਬੱਚਾ ਥੱਲੇ ਕੀ ਪਾਇਆ ਇਹਨੇ ਜੀ?
ਹੁਣ ਜੀ ਕੱਟੀ ਆ।
ਕੱਟੀ ਆ ਥੱਲੇ। ਤੇ ਹੁਣ ਦੁੱਧ ਆਪਾਂ ਮਤਲਬ ਕਿ ਕਿੰਨਾ ਕੁ ਜਿਹੜਾ ਹੁਣ ਚੱਲਣ ਡਿਆ ਬਿਲਕੁਲ ਜਿਹੜਾ ਚਵਾਈ ਕਰਦੇ ਪਏ ਦੋਨੋਂ ਟਾਈਮਾਂ ਦੀ ਤੁਸੀਂ?
ਹੁਣ ਪੰਦਰਾਂ ਕੁ ਚੱਲਦਾ।
ਪੰਦਰਾਂ ਕੁ।
ਹਾਂਜੀ।
ਮਤਲਬ ਇਹ ਵੀ ਕਿਸੇ ਵੀਰ ਭਰਾ ਨੇ ਆਪਣਾ ਜਿਹੜਾ ਇਹ ਮਾਲੀ ਖਰੀਦਣਾ, ਉਹ ਚਵਾਈ ਆਪਦੀ ਦੇਖ ਸਕਦਾ ਤਸੱਲੀ ਨਾਲ, ਦੋ ਟਾਈਮ ਦੀ ਚਵਾਈ ਕਰ ਸਕਦਾ ਜਿਹਨੇ ਇਹ ਮਤਲਬ ਕਿ ਖਰੀਦਣਾ ਮਾਲੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਦੋਸਤੋ ਮੋਹਰਾ ਦੇ ਵਿੱਚ ਮਾਲੀ ਆ। ਮਦਰ ਇੱਕ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ, ਠੀਕ ਹੈ ਜੀ, ਮਦਰ ਵੀ ਦਿਖਾ ਦਿੰਦਾ। ਮਦਰ ਹੁਣ ਤਕਰੀਬਨ ਚੌਥੇ ਸੂਬੇ ਦੇ ਵਿੱਚ ਹੋਵੇਗੀ ਜੀ ਇਹ ਕਿ ਪੰਜਵੇਂ 'ਚ ਹੁਣ ਚੱਲ ਰਹੀ?
ਨਹੀਂ, ਪਈ ਪਈ ਆ।
ਹੁਣ ਪੰਜਵਾਂ ਸੂਆ ਸੂਈ ਆ, ਦੋ ਮਹੀਨੇ ਦੀ ਸੂਈ ਆ। ਤੇ ਥੱਲੇ ਬੱਚਾ ਜਿਹੜਾ ਦੋਸਤੋ ਹੁਣ ਫੀਮੇਲ ਕਾਫ ਆਈ ਆ, ਥੱਲੇ ਕੱਟੀ ਆ, ਠੀਕ ਆ। ਤੇ ਆਹ ਤੁਸੀਂ ਵੇਖ ਸਕਦੇ ਹੋ ਮਦਰ ਦਾ ਹਵਾਨਾ ਵੇਖ ਲਓ ਦੋਸਤੋ, ਬਿਲਕੁਲ ਪੱਧਰ ਥਣ ਲੇਵੇ ਦੀ ਮਦਰ ਆ। ਤੇ ਮਾਲੀ ਵੀ ਤੁਸੀਂ ਬਿਲਕੁਲ ਤੁਰਦਾ ਦੇਖਿਆ, ਟੈਸਟੀਕਲ ਵੇਖ ਸਕਦੇ ਹੋ, ਬਿਲਕੁਲ ਵਧੀਆ ਚੰਗੇ ਲੰਬੇ ਟੈਸਟੀਕਲ ਤੇ ਸਟੇਟ ਟੈਸਟੀਕਲ ਨੇ। ਤੇ ਮੱਝ ਜਿਹੜੀ ਆ ਦੋਸਤੋ ਤਕਰੀਬਨ ਹੁਣ ਪੰਜਵੇਂ ਸੂਬੇ ਦੇ ਵਿੱਚ ਹੈਗੀ ਆ। ਤੇ ਚਵਾਈ ਵਿਖਾਉਣ ਦਾ ਮਤਲਬ ਮੇਰਾ ਇਹ ਹੈਗਾ ਦੋਸਤੋ, ਕਈ ਵਾਰ ਕੀ ਹੁੰਦਾ ਵੀ ਜਿੱਥੋਂ ਆਪਾਂ ਮਾਲੀ ਦੀ ਵੀਡੀਓ ਅਪਲੋਡ ਕਰਦੇ ਹਾਂ ਜਾਂ ਮਾਲੀ ਸੇਲ ਪਰਚੇਜ ਵਾਲਾ ਆਪਾਂ ਕੱਢਦੇ ਹਾਂ, ਜਿਸ ਜਿਸ ਘਰ ਨੇ ਖਾਸ ਤੌਰ 'ਤੇ ਵੇਚਣਾ ਹੁੰਦਾ, ਉੱਥੇ ਮਦਰ ਜਿਹੜੀ ਆ ਦੋਸਤੋ ਕਈ ਵਾਰਾਂ ਤਾਂ ਸੇਲ ਕਰ ਦਿੱਤੀ ਹੁੰਦੀ ਹੈ ਜਾਂ ਕਈ ਵਾਰਾਂ ਮਾਲੀ ਅੱਗੇ ਆਇਆ ਹੁੰਦਾ। ਪਰ ਇੱਥੇ ਤੁਸੀਂ ਜਿਹੜੀ ਪੰਦਰਾਂ ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਵਾਲੀ ਇਹ ਮਦਰ ਆ ਉਹ ਦੇਖ ਸਕਦੇ ਹੋ, ਠੀਕ ਆ। ਹਵਾਨਾ ਲੇਵਾ ਦੇਖ ਲਓ ਮਦਰ ਦਾ ਤੇ ਬੱਚਾ ਜਿਹੜਾ ਹੈਗਾ ਦੋਸਤੋ ਉਹ ਵੀ ਤੁਸੀਂ ਇਸ ਦਾ ਦੇਖ ਲਓ, ਤਕਰੀਬਨ ਇੱਕ ਗਿੱਠ ਡੇਢ ਗਿੱਠ ਜਿਹੜਾ ਉੱਪਰ ਉੱਚਾ ਕੱਦ ਆ। ਮਦਰ ਵੀ ਕੱਦ ਕਾਠ ਦੀ ਪੂਰੀ ਵੱਡੀ ਆ, ਉੱਚੇ ਕੱਦ ਕਾਠ ਦੇ ਵਿੱਚ ਮਦਰ ਆ। ਤੇ ਮਾਲੀ ਜਿਹੜਾ ਹੈਗਾ ਕੱਟਾ ਇਸ ਦਾ ਹੈਗਾ ਉਹ ਤਕਰੀਬਨ ਇੱਕ ਡੇਢ ਗਿੱਠ ਇਸ ਮਦਰ ਤੋਂ ਵੀ ਉੱਪਰ ਉੱਚਾ ਹੈਗਾ।
ਤੇ ਇਹ ਵਿਕਾਊ ਹੈਗਾ ਦੋਸਤੋ। ਖਾਸ ਤੌਰ ਤੇ ਜਿਹੜੇ ਵੀਰ ਨੇ ਅੱਗੇ ਮਾਲ ਪਸ਼ੂਆਂ ਦੇ ਵਿੱਚ ਰੱਖਣਾ, ਬਰੀਡ ਦੇ ਉੱਤੇ ਉੱਪਰ ਜਿਹੜਾ ਕੰਮ ਕਰਨਾ ਤੁਸੀਂ, ਉਹ ਵੀਰ ਖਾਸ ਤੌਰ ਤੇ ਤੁਸੀਂ ਖਰੀਦ ਸਕਦੇ ਹੋ। ਰਿਕਾਰਡ ਆ ਮਾਲੀ ਦਾ, ਬਾਕੀ ਸੀਮਨ ਦਾ ਨਹੀਂ ਪਤਾ ਵੀ ਕਿਸ ਸੀਮਨ ਦਾ ਬੱਚਾ। ਜਿਸ ਵੀਰ ਨੂੰ ਵੀ ਸਮਝ ਆਵੇ, ਜਿਸ ਸੀਮਨ ਦਾ ਵੀ ਬੱਚਾ ਹੋਵੇ, ਜਿਸ ਬੁੱਲ ਦਾ ਬੱਚਾ ਤੁਹਾਨੂੰ ਲੱਗਦਾ ਹੋਵੇ, ਤੁਸੀਂ ਉਸ ਦਾ ਜਿਹੜਾ ਮੰਨ ਕੇ, ਚਾਹੇ ਕਿਸੇ ਤਰ੍ਹਾਂ ਵੀਰ ਅੱਗੇ ਕੋਈ ਡੀ ਐਨ ਏ ਟੈਸਟ ਕਰਾਉਣਾ ਚਾਹੁੰਦਾ ਹੋਵੇ ਵੀ ਜਾਣਨ ਵਾਸਤੇ ਵੀ ਕਿਸ ਸੀਮਨ ਦਾ ਬੱਚਾ, ਤਾਂ ਤੁਸੀਂ ਜਿਹੜੀ ਦੋਸਤੋ ਉਹ ਵੀ ਕ੍ਰਾਈਟੇਰੀਆ ਹੈਗਾ, ਉਹ ਵੀ ਚੀਜ਼ ਪੂਰੀ ਕਰ ਸਕਦੇ ਹੋ। ਬਾਕੀ ਹਰ ਇੱਕ ਪੱਖ ਤੋਂ ਮੱਥਾ, ਮੂੰਹ ਮੱਥਾ ਬਿਲਕੁਲ ਸਿੰਗੀ ਬਣਤਰ, ਹਰ ਇੱਕ ਪਾਸਿਓਂ ਤੁਸੀਂ ਲੱਤਾਂ, ਹਾਈਟ, ਕੱਦ ਪੂਰੇ ਜੱਜਮੈਂਟ ਕਰ ਲਿਓ, ਤਸੱਲੀ ਨਾਲ ਦੇਖ ਲਿਓ ਵੀਡੀਓ ਨੂੰ ਅਤੇ ਬਾਅਦ ਵਿੱਚ ਤੁਸੀਂ ਜੱਜਮੈਂਟ ਕਰ ਲਿਓ ਵੀ ਕਿਸ ਮਾਲੀ ਦਾ ਇਹ ਬੱਚਾ ਹੋ ਸਕਦਾ। ਠੀਕ ਆ ਜੀ, ਠੀਕ ਆ। ਅੱਛਾ ਭਾਜੀ ਰਾਮ ਸਿੰਘ ਜੀ, ਇੱਕ ਮੁੱਲ ਹੁੰਦਾ, ਡਿਮਾਂਡ ਹੁੰਦੀ ਜਦੋਂ ਆਪਾਂ ਕੋਈ ਪਸ਼ੂ ਵੇਚਦੇ ਹਾਂ, ਕਿੰਨਾ ਕੁ ਮੁੱਲ ਆ ਜੀ ਇਹਦਾ?
ਹਾਂਜੀ। ਇਹਦਾ ਹੀ ਲੱਖ ਰੁਪਈਆ।
ਲੱਖ ਰੁਪਈਆ ਜੀ। ਕੋਈ ਵਿੱਚੋਂ ਥੋੜ੍ਹਾ ਬਹੁਤਾ ਕੋਈ ਛੋਟ ਮਾਨ ਤੁਹਾਨੂੰ ਫਿਰ ਹੋਊਗਾ ਘਰਿਆਂ ਦਾ?
ਥੋੜ੍ਹਾ ਬਹੁਤਾ ਤਾਂ ਚਲੋ ਹੋ ਜਾਊਗਾ।
ਥੋੜ੍ਹਾ ਬਹੁਤਾ ਹੋ ਜਾਊਗਾ, ਖੁੱਲ੍ਹਾ ਨਹੀਂ ਹੋਣਾ ਜੀ, ਹੈ ਨਾ?
ਹਾਂਜੀ। ਹਾਂਜੀ।
ਠੀਕ ਹੈ, ਥੋੜ੍ਹਾ ਬਹੁਤਾ ਹੋ ਜਾਊਗਾ। ਅਤੇ ਸੰਪਰਕ ਨੰਬਰ ਆਪਣੇ ਦੱਸ ਦਿਓ ਜੀ, ਨੰਬਰ ਫੋਨ।
ਅਠਾਨਵੇਂ ਇੱਕ ਤਰਤਾਲੀ ਤਰਤਾਲੀ ਪੰਜਾਹ ਅੱਠ ਚੌਵੀ।
ਅਠਾਨਵੇਂ ਇੱਕ ਤਰਤਾਲੀ ਪੰਜਾਹ ਅੱਠ ਸੌ ਚੌਵੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਭਾਜੀ ਰਾਮ ਸਿੰਘ ਹੋਣਾ ਦੇ ਆ, ਅਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਘਰ ਪਹੁੰਚ ਸਕਦੇ ਹੋ, ਵਿਜਿਟ ਕਰਕੇ ਮਾਲੀ ਚੰਗੀ ਤਰ੍ਹਾਂ ਦੇਖ ਲਿਓ, ਪਸੰਦ ਆਊਗਾ ਤੁਹਾਡੇ। ਜਿਹੜੇ ਵੀਰ ਨੇ ਅੱਗੇ ਬਰੀਡ 'ਤੇ ਕੰਮ ਕਰਨਾ, ਪਸੰਦ ਆਊਗਾ ਮਾਲੀ। ਮਾਲੀ ਹਰ ਪਾਸਿਓਂ ਪੂਰਾ ਹੈਗਾ ਕਿਉਂਕਿ ਮੋਹਰਾ ਦੇ ਵਿੱਚ ਆ ਅਤੇ ਬਹੁਤ ਜ਼ਿਆਦਾ ਸ਼ੌਕੀਨੀ ਆ। ਠੀਕ ਹੈ ਜੀ। ਅਤੇ ਲੰਬਾਈ, ਚੌੜਾਈ, ਉਚਾਈ ਹਰ ਪਾਸਿਓਂ ਤੁਸੀਂ ਵੇਖੋਗੇ ਪੂਰਾ ਹੈਗਾ ਵੀ ਕਿਸੇ ਪਾਸਿਓਂ ਵੀ ਮਾਲੀ ਖੁੰਝਿਆ ਨਹੀਂ ਗਾ। ਬਾਕੀ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਇੱਕ ਵਾਰੀ ਜਿਹੜਾ ਪਹਿਲਾਂ ਵੀ ਦਿਖਾਇਆ ਸੀਗਾ, ਇੱਕ ਵਾਰੀ ਮੈਂ ਤੁਹਾਨੂੰ ਫੇਰ ਜਿਹੜਾ ਥੋੜ੍ਹਾ ਜਿਹਾ ਤੋਰਾ ਫੇਰਾ ਕਰਾ ਕੇ ਇੱਕ ਵਾਰੀ ਮਾਲੀ ਦਾ ਫਿਰ ਦਿਖਾ ਦਿੰਦਾ ਜੀ। ਆਹ ਦੇਖੋ ਜੀ, ਬਿਲਕੁਲ ਸੀਲ ਸਲਾਗਾ, ਠੰਡੇ ਸ਼ਾਂਤ ਸੁਭਾਅ ਦਾ ਮਾਲੀ। ਆਹ ਕਰੋ ਚੈੱਕ ਜੀ। ਠੀਕ ਆ, ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਅਤੇ ਅੱਗੇ ਜਿਹੜੇ ਵੀਰ ਨੇ ਖਾਸ ਤੌਰ 'ਤੇ ਸਾਂਭ ਸੰਭਾਲ ਕਰਕੇ ਮਾਲੀ ਨੂੰ ਹੋਰ ਵੱਡਾ ਬਣਾਉਣਾ ਜਾਂ ਸ਼ੌਂਕ ਪੁਗਾਉਣਾ ਦੋਸਤੋ, ਤੇ ਫਿਰ ਤੁਸੀਂ ਜਿਹੜਾ ਇਸ ਮਾਲੀ ਨੂੰ ਹੱਥ ਪਾ ਸਕਦੇ ਹੋ। ਟੈਸਟੀਕਲ ਵੇਖ ਸਕਦੇ ਹੋ, ਸਾਈਜ਼ ਵੇਖ ਸਕਦੇ ਹੋ, ਸਟੇਟ ਆ ਬਿਲਕੁਲ ਠੀਕ ਆ।